ਹਰ ਸੋ ਹੀਰਾ ਛਾਡ ਕੈ ਕਰਹਿ ਆਨ ਕੀ ਆਸ, ਤੇ ਨਰ ਦੋਜਕ ਜਾਹਿੰਗੇ। ਸਤ ਪਾਖੈ ਰਵਿਦਾਸ। ਜਾ ਕੋ ਹਰ ਰੰਗ ਲਾਗੂ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਆਤਮ ਜਿਣੈ ਸਗਲ ਵਸਤਾਂ ਕੈ, ਜਾ ਕਾ ਸਤਿਗੁਰ ਪੂਰਾ। ਠਾਕੁਰ ਗਾਈਐ ਆਤਮ ਰੰਗ, ਸਰਣੀ ਪਾਵਨ ਨਾਮ ਧਿਆਵਨ, ਸਹਿਜ ਸਮਾਵਣ ਸੰਗ। ਜਨ ਕੀ ਚਰਨ ਵਸੈ ਮੇਰੇ ਹੀਅਰੈ, ਸੰਗ ਪੁਨੀਤਾ ਦੇਹੀ। ਜਨ ਕੀ ਧੂੜ ਤਿਹੂ ਕਿਰਪਾ ਨਿਧ, ਨਾਨਕ ਕੈ ਸੁਖ ਏਹੀ। ਜਨ ਕੀ ਧੂੜ ਤਿਹੂ ਕਿਰਪਾ ਨਿਧ, ਨਾਨਕ ਕੈ ਸੁਖ ਏਹੀ। ਇੱਕ ਵਾਰ ਸਤਿਗੁਰ ਮੰਤਰ ਸਿਮਰਨ ਮਾਤਰ, ਸਿਮਰਨ ਤਾਹਿ ਬਾਰੰਬਾਰ ਗੁਰ ਹੇਤ ਹੈ। ਭਾਵਨੀ ਭਗਤ ਭਾਏ, ਕੌਡੀ ਅਗਰ ਭਾਗ ਰਾਖੈ, ਤਾਹਿ ਗੁਰ ਸਰਬ ਨਿਧਾਨ ਦਾਨ ਦੇਤ ਹੈ। ਸਤਿਗੁਰ ਦਇਆ ਨਿਧ ਮਹਿਮਾ ਅਗਾਧ ਬੋਧ, ਨਮੋ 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 ਨੀਤ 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 ਹੈ। ਸਤਿਗੁਰ ਦੇ ਚਰਨਾਂ ਦੀ ਮਹਿਮਾ ਜੋ ਕਹਿਣ ਤੋਂ ਲਿਖਣ ਤੋਂ ਪਰੇ ਹੈ। ਇਸ ਲਈ ਸਾਹਿਬ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਜਿਨ੍ਹਾਂ ਨੇ ਬਚਨ ਲਿਖੇ ਨੇ, ਸਾਧ ਕੀ ਸੋਭਾ ਸਾਧ ਬਣ ਆਏ, ਨਾਨਕ ਸਾਧ ਪ੍ਰਭ ਭੇਦ ਨਾ ਪਾਈ। ਹੇ ਭਾਈ, ਸਾਧੂ ਤੇ ਪ੍ਰਭੂ ਵਿੱਚ ਭੇਦ ਨਹੀਂ। ਇਸੇ ਨੂੰ ਸਾਹਿਬ ਗੁਰੂ ਦਾਸ ਜੀ ਕਹਿੰਦੇ ਨੇ, ਰਵਿਦਾਸ ਭਣੈ ਜੋ ਜਾਣੈ ਸੋ ਜਾਣ, ਸੰਤ ਅਨੰਤ ਅੰਤਰ ਨਾਹੀ। ਪਰ ਸਾਹਿਬ ਕਹਿੰਦੇ ਨੇ, ਸੰਗ ਸਾਧੂ ਦਾ, ਸੰਗ ਸਾਧੂ ਦਾ ਪ੍ਰਾਪਤ ਹੋਵੇ, ਜੀ ਸੁੱਤੇ ਜਦੋਂ, ਸੁੱਤੇ ਜਦੋਂ ਭਾਗ ਜਾਗਦੇ। ਪੂਰਬ ਕਰਮ, ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਵੈਰਾਗੀ। ਜੀ ਸੁੱਤੇ ਜਦੋਂ ਭਾਗ ਜਾਗਦੇ, ਮਿਟਿਓ ਅੰਧੇਰ ਮਿਲਤ ਹਰ ਨਾਨਕ, ਮਿਟਿਓ ਅੰਧੇਰ ਮਿਲਤ ਹਰ ਨਾਨਕ। ਜਨਮ ਜਨਮ ਕੀ ਸੋਈ ਜਾਗੀ, ਜੀ ਸੁੱਤੇ ਜਦੋਂ, ਸੁੱਤੇ ਜਦੋਂ ਭਾਗ ਜਾਗਦੇ। ਸੰਗ ਸਾਧੂ ਦਾ, ਸੰਗ ਸਾਧੂ ਦਾ ਪ੍ਰਾਪਤ ਹੋਵੇ। ਤੇ ਸਾਧ ਸੰਗਤ ਜੀ, ਜਦੋਂ ਸੁੱਤੇ ਭਾਗ ਜਾਗਦੇ ਨੇ ਤੇ ਕੀਤੀ ਹੋਈ ਕਮਾਈ ਜਦੋਂ ਸਫਲ ਹੁੰਦੀ, ਪੂਰਬ ਕਰਮ, ਜ਼ਿੰਦਗੀ ਦੀ ਮਿਹਨਤ, ਜਿਹਨੂੰ ਸਾਹਿਬ ਕਹਿੰਦੇ ਨੇ ਸੂਹਬ ਸੂਹਬ ਸੂਹਬੀ ਆਪਣੇ ਪ੍ਰੀਤਮ ਕੇ ਰੰਗ ਰਤੀ, ਸਖੀ ਮਿਲਾਵੋ ਮੋਹ ਪ੍ਰਾਣ ਪਤੇਰੇ। ਇੱਕ ਮਿਲੀ ਹੋਈ ਆਤਮਾ ਜਿਹਨੇ ਸਤਿਗੁਰ ਦੇ ਚਰਨਾਂ ਵਿੱਚੋਂ ਪਰਮਪਿਤਾ ਪਰਮਾਤਮਾ ਦੀ ਦੀਦਾਰ ਕੀਤੇ ਨੇ, ਮਿਲਾਪ ਪ੍ਰਾਪਤ ਕੀਤਾ ਏ, ਤੇ ਸਾਧ ਜਿਹਨੇ ਮਿਲਣਾ ਏ ਉਹ ਬੇਨਤੀ ਕਰਦੀ ਏ, ਤੂੰ ਮਨ ਕਰਕੇ, ਬਚਨਾ ਕਰਕੇ, ਸੇਵਾ ਕਰਕੇ ਆਪਣੇ ਸਤਿਗੁਰ ਦੀ ਖੁਸ਼ੀ ਨੂੰ ਪਾ ਲਿਆ ਏ, ਮੈਨੂੰ ਵੀ ਕੋਈ ਢੰਗ ਤਰੀਕਾ ਦੱਸ ਦੇ। ਕਹਿੰਦੇ ਦੱਸ ਤਾਂ ਦਿਆਂਗੇ, ਪਰ ਦੇਵੇਂਗਾ ਕੀ? ਤੇ ਸਾਧ ਸੰਗਤ ਦੇ ਹੁਣੇ ਆਪਾਂ ਗੁਰੂ ਕੀ ਸੰਗਤ ਜਿਨ੍ਹਾਂ ਵਿੱਚੋਂ ਚੱਲ ਚੱਲੀਏ ਮਨਾ ਚੱਲ ਚੱਲੀਏ ਗੁਰਾਂ ਦੇ ਡੇਰੇ। ਤੇ ਸਾਧ ਜਿਨ੍ਹਾਂ ਨੇ ਮਨ ਵੇਚਿਆ ਏ ਉਹਨਾਂ ਦੀ ਅਵਸਥਾ ਏ। ਤੇ ਕਹਿੰਦੇ ਦੇਵੇਂਗੀ ਕੀ? ਤੇ ਪਾਤਸ਼ਾਹ ਨੇ ਬਾਣੀ ਅੰਦਰ ਲਿਖਿਆ ਏ, ਕਹਿੰਦੇ ਇੱਕ ਪਲ ਲਈ ਦਰਸ਼ਨ ਤਾਂ ਕਰਾ ਦਿਆਂਗੇ, ਮਿਲਾਪ ਤਾਂ ਕਰਾ ਦਿਆਂਗੇ, ਪਰ ਭੇਟਾ ਕੀ ਦਿਓਗੇ? ਬਚਨ ਲਿਖਿਆ ਏ, ਕਹਿੰਦੇ ਪਾਵ ਮੱਲਵੋ, ਪਾਵ ਮਿਲਵੋ ਸੰਗ ਨੈਣ ਪਤੀਰੇ। ਤੇਰੇ ਚਰਨਾਂ ਨੂੰ ਮੈਂ ਅੱਖਾਂ ਦੀਆਂ ਪਲਕਾਂ ਦੇ ਨਾਲ, ਹੰਝੂਆਂ ਦੇ ਨਾਲ ਧੋ ਦਿਆਂਗੇ। ਇੱਕ ਨਿਮਖ ਮਿਲਾਵੋ ਮੋਹ ਪ੍ਰਾਣ ਪਤੇਰੇ। ਕਹਿੰਦੇ ਸੇਵਾ ਥੋੜੀ ਆ, ਥੋੜੀ ਜਿਹੀ ਹੋਰ ਚਾਹੀਦੀ ਆ। ਕਹਿੰਦੇ ਜਪ ਤਪ ਸੰਜਮ, ਜਪ ਤਪ ਸੰਜਮ ਦਿਓ ਜਤੀਰੀ, ਜਹਾਂ ਪਠਾਵੋ ਤਹਾਂ ਤਤੀਰੀ। ਇੱਕ ਨਿਮਖ ਮਿਲਾਵੋ ਮੋਹ ਪ੍ਰਾਣ ਪਤੀਰੀ।
ਕਹਿੰਦੇ ਜ਼ਿੰਦਗੀ ਦੀ ਜਿਹੜੀ ਮੇਰੀ ਕਮਾਈ ਆ, ਜਪ ਤਪ ਸੇਵਾ ਸਿਮਰਨ ਸੰਜਮ ਜੋ ਮੈਂ ਕਮਾਇਆ ਏ, ਜਪ ਤਪ ਸੰਜਮ ਦਿਓ ਜਤੇਰੀ, ਜਹਾਂ ਪਠਾਵੋ ਤਹਾਂ ਤਤੇਰੇ। ਜਿੱਥੇ ਤੁਸੀਂ ਮੈਨੂੰ ਕਹਿੰਦੇ ਹੋ ਮੈਂ ਸਾਰੀ ਜ਼ਿੰਦਗੀ ਬੈਠਾ ਰਹਾਂਗਾ, ਪਰ ਇੱਕ ਵਾਰੀ ਪਲ ਲਈ ਮਿਲਾਪ ਕਰਾ ਦਿਓ। ਕਹਿੰਦੇ ਫਿਰ ਕਰਾਉਂਦੇ ਆ, ਸ਼ਰਤ ਆ। ਕਹਿੰਦੇ ਹੁਣ ਕਿਹੜੀ ਸ਼ਰਤ ਰਹਿ ਗਈ? ਇੱਕੋ ਗੱਲ ਕਹੀ, ਮਾਣ ਤਾਣ ਮਾਣ ਤਾਣ ਅਹੰ ਬੁੱਧ ਹਤੀਰੀ। ਕਹਿੰਦੇ ਇਹ ਮਾਣ ਛੱਡ ਦੇ ਕਿ ਮੇਰੇ ਵਰਗਾ ਕੋਈ ਸੋਹਣਾ ਨਹੀਂ, ਮੇਰੇ ਵਰਗਾ ਕੋਈ ਜਵਾਨ ਨਹੀਂ, ਤੇ ਮੇਰੇ ਵਰਗਾ ਕੋਈ ਵਿਦਵਾਨ ਨਹੀਂ, ਮੇਰੇ ਵਰਗੇ ਉੱਚੀ ਕੁੱਲ ਨਹੀਂ। ਇਹ ਗੱਲਾਂ ਛੱਡ ਦੇ। ਜਿਹਨੂੰ ਗੁਰੂ ਦਾਸ ਜੀ ਕਹਿੰਦੇ ਨੇ, ਗਿਆਨੀ ਗੁਣੀ ਸੂਰ ਹਮ ਦਾਤੇ, ਇਹ ਬੁੱਧ ਕਬੇ ਨਾ ਨਾਸੀ। ਹਮ ਵੱਡ ਕਬ ਕੁਲੀ, ਹਮ ਪੰਡਤ ਹਮ ਜੋਗੀ ਸੰਨਿਆਸੀ। ਕਹਿੰਦੇ ਇਹ ਗੱਲ ਛੱਡ ਦੇ, ਹਮ ਵੱਡ ਕਬ ਕੁਲੀਨ, ਮੈਂ ਬਹੁਤ ਵੱਡਾ ਕਵੀ ਹਾਂ, ਮੈਂ ਵੱਡੀ ਕੁਲ ਵਿੱਚ ਪੈਦਾ ਹੋਇਆ ਹਾਂ, ਮੈਂ ਵੱਡੀ ਜਾਇਦਾਦ ਦਾ ਮਾਲਕ ਹਾਂ, ਮੈਂ ਵੱਡੇ ਅਹੁਦੇ ਤੇ ਵਿਰਾਜਮਾਨ ਹਾਂ। ਇਹ ਗੱਲਾਂ ਛੱਡ ਦੇ। ਕਹਿੰਦੇ ਮਾਣ ਤਾਣ ਅਹੰ ਬੁੱਧ ਹਤੀਰੀ, ਸਾ ਨਾਨਕ ਸੁਹਾਗ ਵਤੇਰੇ। ਇਹ ਕਹਿੰਦੇ ਤੈਨੂੰ ਕਹਿਣਾ ਨਹੀਂ ਪੈਣਾ, ਫਿਰ ਸਤਿਗੁਰ ਨੇ ਪਤੀ ਪਰਮੇਸ਼ਰ ਦੇ ਰੂਪ ਅੰਦਰ ਆਪੇ ਹਿਰਦੇ ਵਿੱਚ ਬਹਿ ਜਾਣਾ ਹੈ। ਬਚਨ ਲਿਖੇ ਨੇ, ਮੈਂ ਮਨ ਤੇਰੀ ਟੇਕ ਮੇਰੇ ਪਿਆਰੇ, ਮੈਂ ਮਨ ਤੇਰੀ ਟੇਕ, ਮੈਂ ਮਨ ਤੇਰੀ ਟੇਕ ਮੇਰੇ ਪਿਆਰੇ, ਮੈਂ ਮਨ ਤੇਰੀ ਟੇਕ। ਅਰਜੋਈ ਕੀਤੇ ਮਹਾਂਪੁਰਸ਼ਾਂ ਨੇ ਕਿ ਸਾਨੂੰ ਮਨ ਕਰਕੇ ਤਨ ਕਰਕੇ ਤੁਹਾਡਾ ਆਸਰਾ ਏ। ਕਿਉਂ ਆਸਰਾ ਏ? ਅਵਰ ਸਿਆਣਪਾਂ ਬਿਰਥੀਆਂ ਪਿਆਰੇ, ਰਾਖਣ ਕੋ ਤੁਮ ਏਕ। ਸਤਿਗੁਰ ਜੀ, ਹੋਰ ਗੱਲਾਂ ਕਰਨੀਆਂ ਵਿਅਰਥ ਨੇ, ਕੇਵਲ ਅਸ਼ੀਰਵਾਦ ਸਤਿਗੁਰ ਤੇਰਾ ਚਾਹੀਦਾ ਏ, ਤੂੰ ਰੱਖ ਸਕਦਾ ਏ। ਅਵਰ ਸਿਆਣਪਾਂ ਬਿਰਥੀਆਂ ਪਿਆਰੇ, ਰਾਖਣ ਕੋ ਤੁਮ ਏਕ। ਤੇ ਬਚਨ ਲਿਖਿਆ ਏ, ਸਤਿਗੁਰ ਪੂਰਾ ਜੇ ਮਿਲੇ ਪਿਆਰੇ, ਸੋ ਜਨ ਹੋਤ ਨਿਹਾਲਾ। ਪੂਰਨ ਸਤਿਗੁਰ ਮਿਲ ਜਾਣੇ, ਫਿਰ ਜੀਵ ਨਿਹਾਲ ਹੋ ਜਾਂਦਾ, ਮਨ ਕਰਕੇ, ਤਨ ਕਰਕੇ, ਸੇਵਾ ਕਰਕੇ, ਸਿਮਰਨ ਕਰਕੇ। ਉਸੇ ਨੂੰ ਗੁਰੂ ਦਾਸ ਜੀ ਕਹਿੰਦੇ ਨੇ, ਮਨ ਵਾਚੇ ਕਰਮ ਰਸ ਕਸਹਿ ਲੁਭਾਨਾ, ਬਿਨਸ ਗਿਆ ਜਾਇ ਕਹੂੰ ਸਮਾਨਾ।
ਕਹਿ ਰਵਿਦਾਸ ਬਾਜੀ ਜਗ ਪਾਈ, ਬਾਜੀਗਰ ਸਿਉ ਮੋਹ ਪ੍ਰੀਤ ਬਣ ਆਏ। ਮੇਰੀ ਤੇ ਕਹਿੰਦੇ ਪ੍ਰੀਤ ਹੀ ਤੇਰੇ ਨਾਲ ਆ। ਤੇ ਅੱਗੇ ਬਚਨ ਲਿਖੇ ਨੇ, ਸਤਿਗੁਰ ਪੂਰਾ ਜੇ ਮਿਲੇ ਪਿਆਰੇ, ਸੋ ਜਨ ਹੋਤ ਨਿਹਾਲਾ, ਗੁਰ ਕੀ ਸੇਵਾ ਸੋ ਕਰੇ ਪਿਆਰੇ। ਗੁਰਾਂ ਦੀ ਸੇਵਾ ਵੀ ਉਹੀ ਕਰਦਾ। ਕੌਣ ਕਰਦਾ ਏ? ਜਿਸਨੋ ਹੋਏ ਦਿਆਲਾ। ਟਹਿਲ ਮਹਿਲ ਤਾਂ ਕੋ ਮਿਲੇ ਜਾ ਕੋ ਸਾਧ ਪਾਲ, ਸਾਧੂ ਸੰਗਤ ਤੋਂ ਵਸੇ ਜੋ ਆਪਨ ਹੋਏ ਕਿਰਪਾ। ਸਤਿਗੁਰਾਂ ਦੀ ਟਹਿਲ ਤੇ ਸਤਿਗੁਰਾਂ ਦੇ ਮੰਦਰ ਵਿੱਚ ਨਿਵਾਸ ਆਸਣ ਉਦੋਂ ਮਿਲਦਾ ਏ ਜਦੋਂ ਰੱਬ ਕਿਰਪਾ ਕਰਦਾ ਏ, ਤੇ ਰੱਬ ਸਾਧੂਆਂ ਦੇ ਰੂਪ ਅੰਦਰ ਅਸ਼ੀਰਵਾਦ ਬਖਸ਼ ਦਿੰਦਾ ਏ। ਤੇ ਬਚਨ ਲਿਖ ਦਿੱਤਾ, ਸਫਲ ਮੂਰਤ ਗੁਰ ਦਿਓ ਸੁਆਮੀ। ਜਿਨ੍ਹਾਂ ਨੇ ਆਪਣੇ ਗੁਰਾਂ ਨੂੰ ਰੱਬ ਦਾ ਸਰੂਪ ਜਾਣਿਆ, ਫਲਦਾਇਕ ਜਾਣਿਆ। ਸਫਲ ਮੂਰਤ ਗੁਰਦੇਵ ਸੁਆਮੀ, ਸਰਬ ਕਲਾ ਭਰਪੂਰੇ, ਨਾਨਕ ਗੁਰ ਪਾਰ ਬ੍ਰਹਮ ਪਰਮੇਸ਼ਰ, ਸਦਾ ਸਦਾ ਹਜੂਰੇ। ਗੁਰੂ ਪਾਰ ਬ੍ਰਹਮ ਪਰਮੇਸ਼ਰ ਦਾ ਰੂਪ ਨੇ ਤੇ ਰੱਬ ਸਦਾ ਹੀ ਉਹਨਾਂ ਦੇ ਰੂਪ ਅੰਦਰ ਪ੍ਰਗਟ ਰਹਿੰਦਾ ਏ। ਤੇ ਅੱਗੇ ਬੱਚੇ ਲਿਖੇ ਨੇ, ਸੁਣ ਸੁਣ ਜੀਵਾਂ ਸੋਏ ਤਿੰਨਾ ਕੀ, ਜਿਨੇ ਆਪਣਾ ਪ੍ਰਭ ਜਾਤਾ। ਕਹਿੰਦੇ ਮੈਂ ਉਹਨਾਂ ਦੀ ਮਹਿਮਾ ਸੁਣ ਸੁਣ ਕੇ ਆਨੰਦਿਤ ਹੋ ਜਾਨਾ, ਜਿਨ੍ਹਾਂ ਨੇ ਪ੍ਰਭੂ ਤੈਨੂੰ ਜਾਣ ਲਿਆ ਏ, ਤੈਨੂੰ ਪਛਾਣ ਲਿਆ ਏ, ਤੈਨੂੰ ਪ੍ਰਗਟ ਕਰ ਲਿਆ। ਸੁਣ ਸੁਣ ਜੀਵਾਂ ਸੋਏ ਤਿੰਨਾ ਕੀ, ਜਿਨੇ ਆਪਣਾ ਪ੍ਰਭ ਰਾਤਾ। ਕਿਵੇਂ ਜਾਣਿਆ ਏ? ਹਰ ਨਾਮ ਆਰਾਧੈ ਨਾਮ ਬਖਾਣੈ, ਹਰ ਨਾਮੇ ਹੀ ਮਨ ਰਾਤਾ। ਉਹ ਹਰ ਨਾਮ ਸਿਮਰਦੇ ਨੇ ਤੇ ਨਾਮ ਹੀ ਮੁਖੋਂ ਬੋਲਦੇ ਨੇ ਤੇ ਨਾਮ ਵਿੱਚ ਰੰਗੇ ਹੀ ਰਹਿੰਦੇ ਨੇ। ਹਰ ਨਾਮ ਆਰਾਧੈ ਨਾਮ ਬਖਾਣੈ, ਨਾਮ ਹੀ ਮਨ ਰਾਤਾ। ਸੇਵਕ ਜਨ ਕੀ ਸੇਵਾ ਮੰਗੈ, ਪੂਰੇ ਕਰਮ ਕਮਾਵਾਂ। ਸੇਵਾ ਤਾਂ ਮੰਗੀ ਲਈ ਜਾਂਦੀ ਹੈ ਪਰ ਕਮਾਈ ਨਹੀਂ ਜਾਂਦੀ। ਜਿਨ੍ਹਾਂ ਦੇ ਪੂਰੇ ਕਰਮ ਨੇ ਉਹ ਕਮਾਉਂਦੇ ਨੇ। ਸੇਵਕ ਜਨ ਕੀ ਸੇਵਾ ਮੰਗੇ, ਪੂਰੇ ਕਰਮ ਕਮਾਵਾਂ। ਤੇ ਸਾਹਿਬ ਗੁਰੂ ਅਰਜਨ ਦੇਵ ਜੀ ਕਹਿੰਦੇ ਫੇਰ ਇੱਕ ਮੇਰੀ ਵੀ ਅਰਜ਼ੋਈ ਆ, ਕਹਿੰਦੇ ਏਦਾਂ ਦੇ ਸਾਧੂ ਮਿਲ ਜਾਣ ਤਾਂ ਕਿਰਪਾ ਕਰੀਂ। ਨਾਨਕ ਕੀ ਪ੍ਰਭ ਪਾਸ ਬੇਨੰਤੀ, ਤੇਰੇ ਜਨ ਦੇਖਣ ਪਾਵਾਂ। ਜੀ ਸੰਗ ਸਾਧੂ ਦਾ ਪ੍ਰਾਪਤ ਹੋਵੇ, ਸੁੱਤੇ ਜਦੋਂ ਭਾਗ ਜਾਗਦੇ। ਅੱਗੇ ਫੇਰ ਨਿਰਣਾ ਦਿੱਤਾ ਏ, ਵੱਡ ਭਾਗੀ ਸੇ ਕਾਢੀਏ ਪਿਆਰੇ, ਸੰਤ ਸੰਗਤ ਜਿਨ੍ਹਾਂ ਵਾਸੋ। ਵੱਡੇ ਭਾਗਾਂ ਵਾਲੇ ਨੇ ਜਿਨ੍ਹਾਂ ਨੂੰ ਸਾਧੂਆਂ ਦੀ ਸੰਗਤ ਵਿੱਚ ਬੈਸਣ ਦਾ ਸਭਾ ਨਸੀਬ ਹੁੰਦਾ ਹੈ। ਵੱਡ ਭਾਗੀ ਸੇ ਕਾਢੀਏ ਪਿਆਰੇ, ਸੰਤ ਸੰਗਤ ਜਿਨ੍ਹਾਂ ਵਾਸੋ। ਅੰਮ੍ਰਿਤ ਨਾਮ ਆਰਾਧੀਏ ਨਿਰਮਲੇ, ਕਿਉਂਕਿ ਹਰ ਅੰਮ੍ਰਿਤ ਬੂੰਦ ਸੁਹਾਵਣੀ ਸਾਧ ਸੰਗਤ ਅੰਦਰ ਸਾਧੂਆਂ ਦੇ ਮੁਖ ਤੋਂ ਅੰਮ੍ਰਿਤ ਬਾਣੀ ਦੀ ਵਰਖਾ ਹੁੰਦੀ ਏ ਤੇ ਗੁਰੂ ਕੀਆਂ ਲਾਡਲੀਆਂ ਸੰਗਤਾਂ ਨਿਹਾਲ ਹੁੰਦੀਆਂ ਨੇ। ਵੱਡ ਭਾਗੀ ਸੇ ਕਾਢੀਏ ਪਿਆਰੇ, ਸੰਤ ਸੰਗਤ ਜਿਨ੍ਹਾਂ ਵਾਸੋ। ਅੰਮ੍ਰਿਤ ਨਾਮ ਆਰਾਧੀਐ ਨਿਰਮਲ, ਮਨੈ ਹੋਵੈ ਪਰਗਾਸੋ। ਸੇਵਕ ਜਨ ਕੀ ਸੇਵਾ ਮੰਗੈ, ਪੂਰੇ ਕਰਮ ਕਮਾਵਾਂ। ਜਨਮ ਮਰਨ ਦੁਖ ਕਾਟੀਏ ਪਿਆਰੇ, ਚੂਕੈ ਜਮ ਕੀ ਕਾਣੈ। ਤੇ ਕਹਿੰਦੇ ਜਿਨ੍ਹਾਂ ਨੂੰ ਇਹ ਅਵਸਥਾ ਪ੍ਰਾਪਤ ਹੋ ਜਾਂਦੀ ਏ, ਉਹਨਾਂ ਦਾ ਜਨਮ ਮਰਨ ਦਾ ਗੇੜ ਕੱਟਿਆ ਜਾਂਦਾ, ਜਿਹਨੂੰ ਸਤਿਗੁਰੂ ਗੁਰੂਦਾਸ ਜੀ ਕਹਿੰਦੇ ਨੇ, ਤੂੰ ਜਾਣਤ ਮੈਂ ਕਿਛ ਨਹੀਂ, ਭਵ ਖੰਡਨ ਰਾਮ ਊਚ ਨੀਚ ਤੁਮ ਤੇ ਤਰੇ ਅਲੱਜ ਸੰਸਾਰ। ਇਸ ਜੰਜਾਲਾਂ ਭਰੇ ਸੰਸਾਰ ਵਿੱਚ ਉਹ ਭਾਵੇਂ ਗਰੀਬ ਏ ਤੇ ਭਾਵੇਂ ਅਮੀਰ ਏ ਤੇ ਭਾਵੇਂ ਬਾਦਸ਼ਾਹ ਏ ਤੇ ਭਾਵੇਂ ਭਿਖਾਰੀ ਏ, ਜਿਹੜਾ ਸਤਿਗੁਰੂ ਦੀ ਸ਼ਰਨ ਵਿੱਚ ਆ ਜਾਂਦਾ ਏ, ਊਚ ਨੀਚ ਤੁਮ ਤੇ ਤਰੇ, ਜਨਮ ਮਰਨ ਦੁਖ ਕਾਟੀਏ ਪਿਆਰੇ, ਚੂਕੇ ਜਮ ਕੀ ਕਾਣੈ। ਤਿੰਨਾ ਪ੍ਰਾਪਤ ਦਰਸ਼ਨ ਨਾਨਕ, ਜੋ ਪ੍ਰਭ ਆਪਣੇ ਭਾਣੇ। ਊਚੇ ਅਪਾਰ ਬੇਅੰਤ ਸੁਆਮੀ, ਕੌਣ ਜਾਣੇ ਗੁਣ ਤੇਰੇ। ਗਾਵਤ ਉਦਰੇ ਸੁਣਤੇ ਉਦਰੇ, ਬਿਨ ਸੇ ਪਾਪ ਗਨੇਰੇ। ਪਸ਼ੂ ਪ੍ਰੇਤ ਮੁਗਧ ਕੋ ਤਾਰੇ, ਪਾਹਨ ਪਾਰ ਉਤਾਰੇ। ਨਾਨਕ ਦਾਸ ਤੇਰੀ ਸਰਣਾਈ, ਸਦਾ ਸਦਾ ਬਲਿਹਾਰੇ। ਜੀ ਸੁੱਤੇ ਜਦੋਂ ਸੁੱਤੇ ਜਦੋਂ ਭਾਗ ਜਾਗਦੇ, ਸੰਗ ਸਾਧੂ ਦਾ ਪ੍ਰਾਪਤ ਹੋਵੇ। ਤਾਂ ਸਾਧ ਸੰਗਤ ਜੀ ਬੜਭਾਗੀ ਹੋ ਜਿਨ੍ਹਾਂ ਨੂੰ ਸਾਧ ਸੰਗਤ ਜੀ ਤੁਮ ਚੰਦਨ ਹਮ ਅਰਿੰਡ ਵਾਪਰੇ, ਸੰਗ ਤੁਮਾਰੀ ਵਾਸਾ। ਨੀਚ ਰੂਖ ਤੇ ਊਚ ਭਈ ਹੈ, ਗੰਧ ਸੁਗੰਧ ਨਿਵਾਸਾ। ਉਹ ਵੀ ਚੰਦਨ ਹੋ ਜਾਂਦੀ ਜਿਹੜੇ ਕੋਲ ਚੰਦਨ ਨੇ ਰਹਿੰਦੇ। ਤੇ ਸਾਧ ਸੰਗਤ ਸਫਲ ਚਰਨ ਪਰਦਖਣਾ ਕਰਨ ਕੀ, ਚਰਨ ਸਰਣ ਗੁਰੂ ਇੱਕ ਪੈਂਡਾ ਜਾਏ ਚੱਲ ਸਤਿਗੁਰ ਕੋਟ ਪੈਂਡਾ ਆਗੇ ਹੋਈ ਲੇਤ ਹੈ। ਤੇ ਗੁਰੂ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਮਨ ਚਿੰਦਿਆ ਫਲ ਭਾਵਨਾ ਹਉਮੈ ਵਿੱਚੋਂ ਜਾਏ। ਤੇ ਆਪਾਂ ਸਾਰਿਆਂ ਨੇ ਹਾਜ਼ਰ ਹੋ ਕਰਕੇ ਚਰਨ ਕਮਲ ਰਜ ਮਸਤਕ ਲੇਪਨ ਕੈ, ਭਰਮ ਕਰਮ ਲੇਖ ਸਿਆਮਤਾ ਮਟਾਈ ਹੈ। ਚਰਨ ਕਮਲ ਚਰਨਾਮ੍ਰਿਤ ਮਲੀਨ ਮਨ ਕਰ ਨਿਰਮਲ, ਦੂਤ ਦੁਬਿਧਾ ਮਟਾਈ ਹੈ। ਚਰਨ ਕਮਲ ਸੁਖ ਸੰਪਟ ਸਹਿਜ ਘਰ, ਇੱਕ ਟੇਕ ਠਹਿਰਾਈ ਹੈ। ਚਰਨ ਕਮਲ ਗੁਰ ਮਹਿਮਾ ਅਗਾਧ ਬੋਧ, ਸਰਬ ਨਿਧਾਨ ਔਰ ਸਗਲ ਫਲਦਾਈ ਹੈ। ਸਤਿਗੁਰ ਦੀ ਚਰਨਾਂ ਦੀ ਖਾਕ ਧੂੜੀ ਮਸਤਕ ਨੂੰ ਲਾਉਣੀ ਏ, ਜਿਹਦੀ ਪਾਤਸ਼ਾਹ ਕਹਿੰਦੇ ਨੇ ਸਗਲ ਫਲ ਔਰ ਸਗਲ ਸੁਖਦਾਈ, ਸਾਰੇ ਫਲ ਤੇ ਸਾਰੇ ਸੁੱਖ ਦੇਣ ਵਾਲੇ। ਖਾਕ ਸੰਤਨ ਕੇ ਦੇਹੋ ਮੇਰੇ ਪਿਆਰੇ, ਆਏ ਪਿਆ ਹਰ ਤੇਰੇ ਦੁਆਰੇ। ਦਰਸ਼ਨ ਪੇਖਤ ਮਨ ਉਮਾਹਾ, ਨਾਨਕ ਮਿਲਣ ਸੁਭਾਈ ਦਿਓ।